ਮੋਨਕ ਵਿਖੇ ਨਵੇਂ ਆਏ ਡੀਐਸਪੀ ਸਰਦਾਰ ਗੁਰਵਿੰਦਰ ਸਿੰਘ ਬੱਲ ਨੇ ਵੈਲਫੇਅਰ ਪ੍ਰੈਸ ਕਲੱਬ ਮੋਨਕ ਨਾਲ ਪਲੇਠੀ ਮੀਟਿੰਗ ਕੀਤੀ। ਮੀਟਿੰਗ ਦੌਰਾਨ ਉਹਨਾਂ ਕਿਹਾ ਕਿ ਨਸ਼ਾ ਤਸਕਰਾਂ ਅਤੇ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਨਾ ਹਰ ਇੱਕ ਵਿਅਕਤੀ ਦਾ ਫਰਜ਼ ਬਣਦਾ ਹੈ। ਉਹਨਾਂ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦਿਆਂ ਕਿਹਾ ਕਿ ਸਰਾਰਤੀ ਅੰਸਰਾਂ ਨੂੰ ਅਤੇ ਨਸ਼ਾ ਤਸਕਰਾਂ ਨੂੰ ਕਿਸੇ ਵੀ ਕੀਮਤ 'ਤੇ ਵਕਸਿਆ ਨਹੀਂ ਜਾਵੇਗਾ। ਇਸ ਮੌਕੇ ਸਮੂਹ ਪੱਤਰਕਾਰ ਭਾਈਚਾਰਾ ਹਾਜ਼ਰ ਸੀ। ਮੋਨਕ ਤੋਂ ਲੁੱਪ ਲੈਂਦਾ ਸੁਨੇਹਾ ਟੀਵੀ ਦੇ ਲਈ ਬਲਦੇਵ ਸਿੰਘ ਸਰਾਉਦੀ ਖਾਸ ਰਿਪੋਰਟ ਮੈਂ ਪਹਿਲਾਂ ਤਾਂ ਤੁਹਾਨੂੰ ਸਾਰੇ ਪ੍ਰੈਸ ਕਲੱਬ ਕੋਲ ਦੇ ਸਾਰੇ ਮੈਂਬਰਜ਼ ਨੂੰ ਜੀ ਆਇਆਂ ਕਿਨਾਂ ਤੁਸੀਂ ਸਾਡੇ ਆਫਿਸ ਵਿੱਚ ਆਏ ਹੋ ਸਾਡੇ ਛੋਟੇ ਜਿਹੇ ਸੱਦੇ ਤੇ ਤੇ ਮੈਂ ਤੁਹਾਡੇ ਰਾਹੀਂ ਬਸ ਇਹ ਇੱਕ ਮੈਸੇਜ ਦੇਣਾ ਚਾਹੁੰਦਾ ਵੀ ਜਿਹੜੇ ਮਾੜੇ ਅਨਸਰ ਨੇ ਗਲਤ ਕੰਮ ਕਰਨ ਵਾਲੇ ਨੇ ਜਿਹੜੇ ਗੈਰ ਕਾਨੂੰਨੀ ਕੰਮ ਕਰਦੇ ਨੇ ਉਹਨਾਂ ਨੂੰ ਮੇਰੇ ਵੱਲੋਂ ਤੋੜਨਾ ਵੀ ਉਹ ਬਿਲਕੁਲ ਜਿਹੜੀ ਮੁਖਤਾਰਾ ਸ਼ਾਮਲ ਹੋ ਕੋਈ ਵੀ ਗੈਰ ਕਾਨੂੰਨੀ ਕੰਮ ਬਰਦਾਸ਼ਤ ਨਹੀਂ ਕੀਤਾ ਜਾਏਗਾ ਜਿਵੇਂ ਸਪੈਸ਼ਲ ਮੁਹਿੰਮ ਚੱਲੀ ਹੋਈ ਹੈ ਜੋ ਨਸ਼ਾ ਵਿਰੋਧ ਸਰਕਾਰ ਵੱਲੋਂ ਸਾਡੇ ਡੀਜੀ ਸਾਹਿਬ ਵੱਲੋਂ ਐਸਐਸਪੀ ਸਾਹਿਬ ਵੱਲੋਂ ਇਹਦੇ ਬਾਰੇ ਹਦਾਇਤਾਂ ਨੇ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਨਸ਼ਾ ਉਹ ਵੇਚਣ ਵਾਲੇ ਨੂੰ ਬਰਦਾਸ਼ਤ ਨਹੀਂ ਕੀਤਾ ਜਾਏਗਾ ਉਹਦੇ ਖਿਲਾਫ ਸਖ਼ਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਇਸ ਪਾਸੇ ਇਹ ਮੈਸੇਜ ਤੁਹਾਡੇ ਰਹੀ ਮੈਂ ਪਹੁੰਚਾਉਣਾ ਚਾਹੁੰਦਾ ਤੇ ਮੈਂ ਅਪੀਲ ਵੀ ਕਰਦਾ ਵੀ ਇਹਦੇ ਵਿੱਚ ਪਬਲਿਕ ਜਿਹੜਾ ਸਹਿਯੋਗ ਦੇਵੇ ਸਾਡਾ ਤਾਂ ਜੋ ਇਹ ਨਸ਼ੇ ਵਾਲੇ ਜਿਹੜੇ ਕੰਮ ਨੂੰ ਪ੍ਰੋਪਰ ਜੀ ਰੋਕਥਾਮ ਕੀਤੀ ਜਾ ਸਕੇ ਤੇ ਨਸ਼ ਪਾਈ ਜਾ ਸਕੇ ਦੂਜਾ ਮੈਂ ਜਿਹੜੇ ਆਮ ਸ਼ਹਿਰੀ ਨੇ ਇਲਾਕੇ ਦੇ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਉਹਨਾਂ ਦੇ ਜਾਨ ਮਾਲ ਦੀ ਸੁਰੱਖਿਆ ਲਈ ਅਸੀਂ ਵਚਨਬੱਧ ਕਿਸੇ ਵੀ ਤਰ੍ਹਾਂ ਦੀ ਜੇ ਜਰੂਰਤ ਹੋएगी ਤਾਂ ਸਾਡੇ ਨਾਲ ਜਿਹੜੇ ਦਿੱਤੇ ਗਏ ਫੋਨ ਨੇ ਉਹਨਾਂ ਤੇ ਸੰਪਰਕ ਕਰਨ ਸਾਡੇ ਨਾਲ رابطہ ਬਣਾਉਣ ਤੁਹਾਡੇ ਰਾਹੀਂ ਸਾਡੇ ਦਾ ਜਾਣ ਪਛਾਣ ਤੇ ਉਹਨਾਂ ਦੀ ਹਰ ਸਮੱਸਿਆ ਨੂੰ ਦੂਰ ਕਰਨ ਦੀ ਪੂਰਜੋਰ ਕੋਸ਼ਿਸ਼ ਕੀਤੀ ਜਾਏਗੀ